ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅਸੀਂ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਠੀਕ ਹਾਂ ਜੀ। ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਮਿਲਕ ਪਾਊਡਰ ਤੋਂ ਪੇੜੇ, ਮਥੁਰਾ ਦੇ ਪੇੜੇ। ਸਭ ਤੋਂ ਪਹਿਲਾਂ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਹੈ ਜੀ। ਇਸ ਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ ਜੀ 2 ਚਮਚ। ਲਓ ਜੀ, ਆਪਣੀ ਕੜਾਹੀ ਹੁਣ ਆਪਾਂ ਗਰਮ ਕਰ ਰਹੇ ਹਾਂ। ਆਪਾਂ ਦੇਸੀ ਘਿਓ ਆਪਾਂ ਇਸ ਦੇ ਵਿੱਚ ਕੇਰਾ ਪਿਘਲਾਉਣਾ ਜੀ, ਉਸ ਤੋਂ ਬਾਅਦ ਆਪਾਂ ਗੈਸ ਬੰਦ ਕਰਨੀ ਹੈ ਜੀ। ਲਓ ਜੀ, ਆਪਾਂ ਇਸ ਦੇ ਵਿੱਚ ਦੇਸੀ ਘਿਓ ਪਾ ਦਿੰਦੇ ਹਾਂ ਜੀ 2 ਚਮਚ। ਹੁਣ ਆਪਾਂ ਇਸ ਦੇ ਵਿੱਚ ਇੱਕ ਕੌਲੀ ਆਪਾਂ ਦੁੱਧ ਦੀ ਪਾਵਾਂਗੇ ਜੀ। ਹੁਣ ਇੱਕ ਕੌਲੀ ਆਪਾਂ ਇਸ ਦੇ ਵਿੱਚ ਸੁੱਕੇ ਦੁੱਧ ਦੀ ਪਾਵਾਂਗੇ ਜੀ ਤੇ ਇਸ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਆਪਣਾ ਗੈਸ ਬੰਦ ਹੋਣਾ ਚਾਹੀਦਾ ਜੀ ਉਸ ਟਾਈਮ ਤੇ ਜਦੋਂ ਆਪਾਂ ਇਸ ਦੇ ਵਿੱਚ ਸੁੱਕਾ ਦੁੱਧ ਪਾ ਕੇ ਮਿਕਸ ਕਰਨਾ, ਕਿਉਂਕਿ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਨਾ ਪਹਿਲਾਂ ਤਾਂ ਕਿ ਇਸ ਦੇ ਵਿੱਚ ਕੋਈ ਵੀ ਗੁਠਲੀ ਨਾ ਰਵੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਗੈਸ ਨੂੰ ਚਲਾ ਲਾਂਗੇ ਤੇ ਆਪਾਂ ਇਸ ਦਾ ਮਾਵਾ ਤਿਆਰ ਕਰਾਂਗੇ ਜੀ। ਲਓ ਜੀ, ਆਪਣਾ ਗੈਸ ਚੱਲੀ ਜਾਂਦਾ, ਪਰ ਆਪਾਂ ਗੈਸ ਦੀ ਫਲੇਮ ਲੋ ਹੀ ਰੱਖਣੀ ਹੈ ਜੀ ਤੇ ਇਸ ਨੂੰ ਚਲਾਉਂਦੇ ਰਹਿਣਾ, ਕਿਉਂਕਿ ਆਪਾਂ ਇਸ ਨੂੰ ਚਲਾਉਂਦੇ ਰਵਾਂਗੇ ਇਸ ਦੇ ਨਾਲ ਇਹ ਨੀਚੇ ਨਹੀਂ ਲੱਗੂਗਾ, ਨਹੀਂ ਤਾਂ ਇਹ ਬਹੁਤ ਜਲਦੀ ਨੀਚੇ ਲੱਗ ਜਾਂਦਾ ਜੀ, ਕੜਾਹੀ ਦੇ ਨਾਲ ਨੀਚੇ ਲੱਗ ਜੂਗਾ ਜੀ ਨਹੀਂ ਤਾਂ। ਹੁਣ ਆਪਾਂ ਇਸ ਦਾ ਮਾਵਾ ਤਿਆਰ ਕਰ ਲਾਂਗੇ ਤੇ 1 ਚਮਚ ਆਪਾਂ ਇਸ ਦੇ ਵਿੱਚ ਖੰਡ ਦਾ ਪਾਤਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਹੁਣ ਆਪਣਾ ਮਾਵਾ ਗਾੜਾ ਹੋਣਾ ਸ਼ੁਰੂ ਹੋ ਗਿਆ ਜੀ। 5-7 ਮਿੰਟਾਂ ਵਿੱਚ ਹੀ ਆਪਣਾ ਮਾਵਾ ਬਣ ਕੇ ਤਿਆਰ ਹੋ ਜਾਊਗਾ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਹੁਣ ਅੱਗੇ ਨਾਲੋਂ ਕਿੰਨਾ ਗਾੜਾ ਹੋ ਗਿਆ ਜੀ। ਬਸ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਜੀ, ਬਸ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ ਚੰਗੀ ਤਰ੍ਹਾਂ, ਨਹੀਂ ਤਾਂ ਇਹ ਨੀਚੇ ਲੱਗ ਜਾਊਗਾ। ਹੁਣ ਆਪਣਾ ਮਾਵਾ ਤਿਆਰ ਹੋ ਗਿਆ ਜੀ। ਆਪਾਂ ਇਸ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ ਤੇ ਉਸ ਨੂੰ ਠੰਡਾ ਕਰਾਂਗੇ ਪਹਿਲਾਂ ਆਪਾਂ। ਲਓ ਜੀ, ਆਪਾਂ ਇਸ ਨੂੰ ਠੰਡਾ ਕਰ ਲਿਆ ਜੀ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ 3 ਚਮਚ ਨਾਰੀਅਲ ਦਾ ਬਰਾਦਾ ਜੀ। ਉਸ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ।
ਲਓ ਜੀ, ਆਪਾਂ ਥੋੜਾ ਜਿਹਾ ਹੱਥਾਂ ਤੇ ਦੇਸੀ ਘਿਓ ਲਾ ਕੇ ਆਪਾਂ ਇਸ ਨੂੰ ਮਿਕਸ ਕਰਾਂਗੇ ਜੀ, ਕਿਉਂਕਿ ਨਹੀਂ ਤਾਂ ਇਹ ਚਿਪਚਿਪਾ ਜਿਹਾ ਹੁੰਦਾ, ਆਪਣੇ ਹੱਥਾਂ ਦੇ ਨਾਲ ਲੱਗੀ ਜਾਂਦਾ ਜੀ। ਲਓ ਜੀ, ਆਪਾਂ ਇਸ ਨੂੰ ਮਿਕਸ ਕਰ ਲਿਆ ਤੇ ਹੁਣ ਆਪਾਂ ਆਪਣੇ ਹੱਥਾਂ ਦੇ ਉੱਪਰ ਦੇਸੀ ਘਿਓ ਲਾ ਕੇ ਇਸ ਦੇ ਪੇੜੇ ਬਣਾਵਾਂਗੇ ਜੀ। ਥੋੜਾ ਥੋੜਾ ਆਪਾਂ ਬੈਟਰ ਲੈ ਕੇ ਜੀ ਉਸ ਨੂੰ ਆਪਾਂ ਪੇੜਾ ਬਣਾ ਕੇ ਹਲਕਾ ਜਿਹਾ ਆਪਾਂ ਉਸ ਨੂੰ ਦਬਾ ਦੇਣਾ ਜੀ ਉੱਪਰੋਂ। ਆਪਾਂ ਸਾਰੇ ਪੇੜੇ ਇਸੇ ਤਰ੍ਹਾਂ ਬਣਾ ਲੈਣੇ ਜੀ। ਇਸੇ ਤਰ੍ਹਾਂ ਘਰ ਦੇ ਵਿੱਚ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੇ ਆ ਜੀ, ਇਹ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦੇ ਹੈਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਜੀ, ਕਿਸੇ ਪਾਸੇ ਹੋਏ ਕਰੈਕ ਨਹੀਂ ਹੋਏਗੇ ਤੇ ਖਾਣ ਦੇ ਵਿੱਚ ਵੀ ਬਹੁਤ ਸੌਫਟ ਹੋਣਗੇ ਜੀ।